ਜੋਨੀ ਬਾਬੇ ਤੇ ਬਹੁਤ ਇਲਜ਼ਾਮ ਲੱਗੇ ਸੀ ਕਿ ਜੋਨੀ ਬਾਬਾ ਚਿੱਟਾ ਪੀ ਕੇ ਜੋ ਕੁਝ ਕਰਦੇ ਆ ਜਾਂ ਕਹਿ ਲਓ ਵੀ ਕੀਰਤਨ ਕਰਦੇ ਆ, ਕੁਝ ਵੀ ਕਰਦੇ ਆ, ਤੇ ਜੋਨੀ ਬਾਬਾ ਹੁਣ ਖੁੱਲ੍ਹ ਕੇ ਸਾਹਮਣੇ ਆਇਆ ਤੇ ਉਹਨੇ ਆਪਣੀ ਸਾਰੀ ਸੱਚਾਈ ਦੱਸੀ ਆ। ਲਓ ਸੁਣੋ ਜੀ ਜੋਨੀ ਬਾਬੇ ਦੀ ਸੱਚਾਈ, ਜੋਨੀ ਬਾਬੇ ਦੇ ਮੂੰਹ ਦੀ ਜ਼ਬਾਨੀ। ਸਰ ਸੁਣ ਕੇ ਹੀ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜੋ ਪਿਛਲੇ ਦਿਨੀ ਦਾਸ ਦੇ ਉੱਪਰ ਜੱਸਾ ਸਿੰਘ ਮਾਛੀਵਾੜੇ ਪਿੰਡ ਤੋਂ ਫਿਰੋਜ਼ਪੁਰ ਵਿੱਚੋਂ ਕਿਸੇ ਨੇ ਭਾਈ ਹਰਪ੍ਰੀਤ ਸਿੰਘ ਮਖੂ ਦੇ ਚੈਨਲ ਤੇ ਹਰਪ੍ਰੀਤ ਸਿੰਘ ਮਖੂ ਨਾਲ ਕੁਝ ਗੱਲਾਂ ਕੀਤੀਆਂ ਤੇ ਮੇਰੇ ਤੇ ਕੁਝ ਆਰੋਪ ਲਾਏ ਕਿ ਚਿੱਟਾ ਪੀ ਕੇ ਰੱਜੇ ਹੋਏ ਸੀ ਤੇ ਐਕਸੀਡੈਂਟ ਹੋਇਆ, ਬਾਬਾ ਜੀ ਗੱਡੀ ਚਲਾਉਂਦੇ ਸੀ ਭਾਈ ਸਾਹਿਬ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ। ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ।
ਤੋਂ ਦਾਸ ਉਹਨਾਂ ਦੋਸ਼ਾਂ ਨੂੰ ਮੁੱਢੋਂ ਨਕਾਰਦਾ ਹੈ ਤੇ ਇਹ ਸਾਰੀ ਸੰਗਤ ਤਖਾਨਬੱਧ ਦੀ ਹੈ ਜੋ ਡੇਲੀ ਸਾਡੇ ਕੋਲ ਇੱਥੇ ਆਉਣ ਵਾਲੇ ਹੈ।
ਆਪਣੇ ਪੰਜਾਬ ਦੀ ਕਹਾਣੀ ਹੈ ਇਹ, ਪੰਜਾਬ ਦੇ ਹਾਲਾਤ ਆ ਜੀ। ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਕੋਈ ਸਵੇਰੇ ਹਾਜ਼ਰੀ ਭਰਦਾ, ਕੋਈ ਸ਼ਾਮ ਨੂੰ ਹਾਜ਼ਰੀ ਭਰਦਾ ਗੁਰੂ ਘਰ ਦੇ ਵਿੱਚ। ਦੋ ਹਜ਼ਾਰ ਪੰਜ ਤੋਂ ਮੈਂ ਤਖਾਨਬੱਧ ਆਇਆ ਨਾਨਕਸਰ ਤੋਂ ਕਥਾ ਕੀਰਤਨ ਸਿੱਖ ਕੇ। ਆਪਣੀ ਮਿਹਨਤ ਸਤਿਗੁਰ ਦੀ ਕਿਰਪਾ ਨਾਲ ਬਹੁਤ ਸੁੰਦਰ ਸਥਾਨ ਬਣਿਆ ਹੈ।
ਕਿਤਨਾ ਬਦਲ ਗਿਆ ਸੰਸਾਰ।
ਆਪ ਜੀ ਕਦੇ ਦਰਸ਼ਨ ਕਰਨ ਆਇਓ। ਸੰਗਰਾਂਦ ਤੇ ਦੀਵਾਨ ਸਜਦੇ ਹੈ ਔਰ ਦਾਸ ਨੇ ਤਕਰੀਬਨ ਅਠਾਨਵੇਂ ਤੋਂ ਕੀਰਤਨ ਸ਼ੁਰੂ ਕੀਤਾ ਹੈ ਤੇ ਆਪ ਹਿਸਾਬ ਲਾ ਲਓ ਵੀ ਕਿੰਨੇ ਸਾਲ ਬਣ ਜਾਂਦੇ ਅੱਜ।
ਮਾੜੇ ਤੇ ਮਾੜੇ ਹਾਲਾਤ ਹੋ ਰਹੇ ਆਪਣੇ।
ਚੌਵੀ ਤਾਂ ਇਹ ਹੋ ਗਏ ਤੇ ਦੋ ਛੱਬੀ ਸਾਲਾਂ ਤੋਂ ਮੈਂ ਦੀਵਾਨ ਲਾ ਰਿਹਾ ਔਰ ਅੰਮ੍ਰਿਤ ਸੰਚਾਰ ਵਾਸਤੇ ਸੰਗਤ ਨੂੰ ਪ੍ਰੇਰ ਰਿਹਾ। ਔਰ ਜਿਨ੍ਹਾਂ ਸਭ ਪ੍ਰਾਣੀਆਂ ਨੇ ਕਥਾ ਕੀਰਤਨ ਪ੍ਰੇਰਨਾ ਤੋਂ ਅੰਮ੍ਰਿਤ ਛਕਿਆ, ਉਹਨਾਂ ਦੀ ਗਿਣਤੀ ਇੱਕ ਲੱਖ ਤੋਂ ਜ਼ਿਆਦਾ ਹੈ। ਮੇਰੇ ਕੋਲੇ ਉਹ ਸਾਰੀ ਲਿਸਟ ਤਿਆਰ ਹੈ। ਤੋ ਸਾਧ ਸੰਗਤ ਬੇਨਤੀ ਹੈ, ਚਿੱਟਾ ਪੀ ਕੇ ਕਦੇ ਦੀਵਾਨ ਨਹੀਂ ਲੱਗਦਾ ਹੁੰਦਾ, ਚਿੱਟਾ ਪੀ ਕੇ ਗੱਡੀਆਂ ਨਹੀਂ ਚੱਲਦੀਆਂ। ਚਿੱਟਾ ਪੀਣ ਵਾਲਾ ਤਾਂ ਉਹਦੀ ਤੋਰ ਤੋਂ ਹੀ ਪਰਖ ਹੋ ਜਾਂਦੀ ਹੈ। ਮੈਂ ਸੰਗਤ ਨੂੰ ਰੱਬ ਰੂਪ ਜਾਣ ਕੇ ਆਪ ਹੀ ਬੇਨਤੀ ਕੀਤੀ ਹੈ ਵੀ ਜਦੋਂ ਮੈਨੂੰ ਫੇਸ਼ੀਅਲ ਪੈਰਾਲਾਈਜ਼ ਹੋਇਆ ਸੀ ਤੇ ਉਸ ਵੇਲੇ ਮੈਨੂੰ ਚਾਰ ਪੰਜ ਮਹੀਨੇ ਫੀਮ ਕਿਹਾ ਸੀਗਾ ਵੀ ਤੁਸੀਂ ਥੋੜੀ ਜਿਹੀ ਫੀਮ ਲੈ ਲਿਆ ਕਰੋ, ਕਿਉਂਕਿ ਜਦੋਂ ਲਕਵਾ ਮਾਰ ਜਾਂਦਾ ਹੈ ਅਧਰੰਗ ਦਾ ਦੌਰਾ ਹੀ ਹੁੰਦਾ ਉਹ, ਤੇ ਫੀਮ ਪਿੰਡਾਂ ਦੇ ਵਿੱਚ ਸਾਰੇ ਜਾਣੇ ਉਹਨੂੰ ਪ੍ਰੈਫਰੈਂਸ ਕਰਦੇ ਆ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ। ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ।
ਤੋ ਮੈਂ ਸੰਗਤ ਨੂੰ ਜੋ ਦੱਸਿਆ ਬਿਲਕੁਲ ਸੱਚ ਦੱਸਿਆ। ਦੂਸਰੀ ਬੇਨਤੀ ਹੈ ਵੀ ਇਹ ਗੁਰਮੁਖ ਪਿਆਰੇ ਡਾਕਟਰ ਦਰਸ਼ਨ ਸਿੰਘ ਮੇਰੇ ਫੈਮਿਲੀ ਡਾਕਟਰ ਹੈ, ਰੋਜ਼ਾਨਾ ਸਵੇਰੇ ਅੰਮ੍ਰਿਤ ਵੇਲੇ ਹੁਕਮਨਾਮੇ ਦੀ ਸੇਵਾ ਕਰਦੇ ਆ।
ਆਪਣੇ ਪੰਜਾਬ ਦੀ ਕਹਾਣੀ ਹੈ ਇਹ, ਪੰਜਾਬ ਦੇ ਹਾਲਾਤ ਆ ਜੀ। ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਇਹਨਾਂ ਨੂੰ ਅੱਜ ਤਕਰੀਬਨ ਦੋ ਹਜ਼ਾਰ ਪੰਜ ਤੋਂ ਲੈ ਕੇ ਚੌਵੀ ਆ ਗਿਆ, ਉੱਨੀ ਸਾਲ ਹੋ ਗਏ ਬਗੈਰ ਨਾਗਾ।
ਭਾਈ ਹਰਜਿੰਦਰ ਸਿੰਘ ਜਿੰਦੂ ਹੈ, ਸਾਡੇ ਨਾਲ ਦੀਵਾਨਾਂ 'ਚ ਵੀ ਨਾਲ ਹੁੰਦਾ ਹੈ ਤੇ ਸਵੇਰੇ ਸ਼ਾਮ ਸਾਡੇ ਕੋਲ ਹਾਜ਼ਰੀ ਭਰਦਾ ਤੇ ਸਾਰੀ ਸਾਰੀ ਰਾਤ ਵੀ ਸਾਡੇ ਕੋਲ ਰਹਿੰਦਾ ਹੈ।
ਕਿਤਨਾ ਬਦਲ ਗਿਆ ਸੰਸਾਰ।
ਭਾਈ ਗੁਰਪ੍ਰੀਤ ਸਿੰਘ ਹੈ ਤਖਾਣਵੱਦ ਤੋਂ, ਰਾਜਾ ਸਿੱਧੂ ਜੀ ਹਨ ਤਖਾਣਵੱਦ ਤੋਂ, ਡਾਕਟਰ ਗੁਰਦਰਸ਼ਨ ਸਿੰਘ ਤਖਾਣਵੱਦ ਤੋਂ, ਸਰਦਾਰ ਸੰਗਤ ਸਿੰਘ ਜੀ ਤਖਾਣਵੱਦ ਤੋਂ, ਭਾਈ ਗੁਰ ਗੁਰਮੀਤ ਸਿੰਘ ਨਾਲੇ ਤਾਂ ਇਹ ਟੀਚਰ ਹੈ ਤੇ ਨਾਲੇ ਇੱਥੇ ਕੀਰਤਨ ਕਰਦੇ ਹੈ ਔਰ ਉਸ ਮਾਲਕ ਦੀ ਕਿਰਪਾ ਦੁਆਰਾ ਪਹਿਲਾਂ ਇਹ ਕਲੀਨ ਸ਼ੇਵ ਹੁੰਦੇ ਸੀ ਤੇ ਅੱਜ ਮਹਾਨ ਕੀਰਤਨੀਏ ਵੀ ਹੈ ਪੰਥ ਦੇ।
ਮਾੜੇ ਤੇ ਮਾੜੇ ਹਾਲਾਤ ਹੋ ਰਹੇ ਆਪਣੇ।
ਇਹ ਇੱਥੇ ਸਭ ਕੁਝ ਇਹਨਾਂ ਨੇ ਸਿੱਖਿਆ ਪੜ੍ਹਿਆ। ਭਾਈ ਗੁਰਪ੍ਰੀਤ ਸਿੰਘ ਜੀ ਹੈ, ਗੁਰਪ੍ਰੇਮ ਸਿੰਘ ਜੀ, ਉਹ ਪਰਿਵਾਰ ਮੁੱਢੋਂ ਜੁੜਿਆ ਹੋਇਆ ਇਸ ਘਰ ਦੇ ਨਾਲ। ਭਾਈ ਬੱਲੀ ਜੀ ਮੇਰੇ ਭਰਾ, ਬਹੁਤ ਗੁਰਮੁਖ ਪਿਆਰਾ ਹੈ, ਮੇਰਾ ਛੋਟਾ ਵੀਰ ਤਖਾਣਵੱਦ ਤੋਂ ਹੈ ਤੇ ਧੋਨੀ ਵੀਰ, ਉਹਨੂੰ ਅਸੀਂ ਪਿਆਰ ਨਾਲ ਧੋਨੀ ਕਹਿੰਦੇ ਆ, ਤੇ ਇਹ ਕਲੱਬਾਂ ਦਾ ਪ੍ਰਧਾਨ ਹੈ। ਤੋਂ ਬਾਬਾ ਦੀਪ ਸਿੰਘ ਜੀ ਸ਼ਹੀਦ ਇੰਟਰਨੈਸ਼ਨਲ ਕਲੱਬ ਦਾ ਇਹ ਮੁੱਖ ਸੇਵਾਦਾਰ ਹੈ। ਜੇ ਦਾਸ ਚਾਹਵੇ ਤੇ ਸਾਰਾ ਤਖਾਣ ਵੱਧ ਮੈਂ ਇੱਥੇ ਖੜਾ ਸਕਦਾ, ਪੰਜ ਸੱਤ ਜਣਿਆਂ ਨੂੰ ਛੱਡ ਕੇ, ਤੇ ਸਾਰੀਆਂ ਤਖਾਣਵੱਦ ਦੀਆਂ ਭੈਣਾਂ, ਬੀਬੀਆਂ, ਬੱਚੀਆਂ ਤੇ ਬੱਚੇ ਸਾਰੇ ਮੈਂ ਖੜਾ ਸਕਦਾ, ਪਰ ਨਹੀਂ, ਇਹ ਡੇਲੀ ਆਉਣ ਵਾਲੇ ਜਿਹੜੇ ਸਵੇਰੇ ਸ਼ਾਮ ਆਉਂਦੇ ਆ, ਤੁਸੀਂ ਇਹਨਾਂ ਨੂੰ ਪੁੱਛੋ ਵੀ ਮੈਂ ਕਦੇ ਚਿੱਟਾ ਪੀਤਾ ਜਾਂ ਮੈਂ ਗੱਡੀ ਚਲਾ ਰਿਹਾ ਸੀ ਜਦੋਂ ਐਕਸੀਡੈਂਟ ਹੋਇਆ ਕਿ ਸਾਡਾ ਡਰਾਈਵਰ ਚਲਾ ਰਿਹਾ ਸੀ, ਤੇ ਡਰਾਈਵਰ ਦੇ ਉੱਤੇ ਕੇਸ ਵੀ ਚੱਲਿਆ, ਪਰਚਾ ਵੀ ਹੋਇਆ, ਉਹ ਸਾਰੇ ਸਬੂਤ ਅਸੀਂ ਕਢਾ ਰਹੇ ਆ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ, ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ। ਆਪਣੇ ਪੰਜਾਬ ਦੀ ਕਹਾਣੀ ਆ ਇਹ, ਪੰਜਾਬ ਦੇ ਹਾਲਾਤ ਆ ਜੀ, ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਤੇ ਜਿਹਨੇ ਮੇਰੇ ਤੇ ਆਰੋਪ ਲਾਏ ਆ ਚਿੱਟਾ ਪੀਣ ਦੇ, ਜਾਂ ਤਾਂ ਉਹ ਸਬੂਤ ਕਰੇ, ਨਹੀਂ ਤਾਂ ਫਿਰ ਮਾਣਹਾਨੀ ਦਾ ਪਰਚਾ ਉਹਦੇ ਕੋਲ ਇੱਕ ਦੋ ਦਿਨਾਂ ਦੇ ਵਿੱਚ ਨੋਟਿਸ ਪਹੁੰਚ ਜਾਣਾ, ਤੇ ਘੱਟੋ ਘੱਟ ਨਹੀਂ ਤਾਂ ਦੋ ਕਰੋੜ ਤੋਂ ਵੱਧ ਵਕੀਲਾਂ ਨਾਲ ਸਲਾਹ ਹੋਈ ਹੈ ਵੀ ਉਹ ਤੇ ਅਸੀਂ ਮਾਨਹਾਨੀ ਦਾ ਪਰਚਾ ਕਰਾ ਰਹੇ।
ਕਿਤਨਾ ਬਦਲ ਗਿਆ ਸੰਸਾਰ,
ਤੇ ਉਹ ਸਮਝ ਜੇ, ਕਿਉਂਕਿ ਉਹਦਾ ਸਾਰਾ ਪਰਿਵਾਰ ਜਿਹਨੇ ਮੇਰੇ ਤੇ ਆਰੋਪ ਲਾਏ ਆ ਨਾ, ਉਹਦਾ ਪਿਤਾ ਕੱਲ ਬਜ਼ੁਰਗ ਇੱਥੇ ਰੋਂਦਾ ਗਿਆ। ਭਾਈ ਮਖੂ ਜੀ ਦੇ ਚੈਨਲ ਤੇ ਇੰਟਰਵਿਊ ਵੀ ਹੋਈ ਆ ਤੁਹਾਡੇ ਕੋਲ, ਉਹ ਵੀ ਪਹੁੰਚ ਜਾਣੀ ਆ। ਉਸ ਪਿੰਡ ਦੇ ਸਾਰੇ ਪਤਵੰਤੇ ਸੱਜਣ ਜਿਨ੍ਹਾਂ ਨੇ ਦਾਸ ਤੋਂ ਕੀਰਤਨ ਸੁਣ ਸੁਣ ਕੇ, ਦੀਵਾਨ ਸੁਣ ਸੁਣ ਕੇ ਇੰਟਰਵਿਊ 'ਚ ਦੱਸਿਆ ਅਸੀਂ ਅੰਮ੍ਰਿਤ ਛਕਿਆ, ਗੁਰੂ ਵਾਲੇ ਬਣੇ ਆ ਇਹਨਾਂ ਦੀ ਪ੍ਰੇਰਨਾ ਨਾਲ।
ਮਾੜੇ ਤੇ ਮਾੜੇ ਹਾਲਾਤ ਹੋ ਰਹੇ ਆਪਣੇ।
ਤੋ ਸੰਗਤ ਜੀ, ਦਾਸ ਤੁਹਾਨੂੰ ਰੱਬ ਰੂਪ ਜਾਣਦਾ ਤੇ ਆ ਹੁਣ ਇਹਨਾਂ ਤੋਂ ਸੁਣ ਲਓ। ਭਾਈ ਹਰਜਿੰਦਰ ਸਿੰਘ ਜੀ ਜਿੰਦੂ ਵੀਰ ਜੀ ਬੋਲਣਗੇ ਕੁਛ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਈ ਰਵਿੰਦਰ ਸਿੰਘ ਜੀ, ਜਿਨ੍ਹਾਂ ਨੂੰ ਆਪਾਂ ਬਾਬਾ ਜੋਨੀ ਜੀ ਕਰਕੇ ਜਾਣਦੇ ਹਾਂ, ਅਸੀਂ ਸ਼ੁਰੂ ਤੋਂ ਜਦੋਂ ਦੇ ਬਾਬਾ ਜੀ ਦੋ ਹਜ਼ਾਰ ਪੰਜ ਵਿੱਚ ਸਾਡੇ ਪਿੰਡ ਵਿੱਚ ਆਏ ਨੇ ਤੇ ਦਾਸ ਦੀ ਉਦੋਂ ਦਾੜੀ ਵੀ ਕੱਟੀ ਹੁੰਦੀ ਸੀਗੀ। ਸੋ ਇਹਨਾਂ ਦੀ ਪ੍ਰੇਰਨਾ ਸਦਕਾ ਅਸੀਂ ਸਾਬਤ ਸੂਰਤ ਸਿੱਖ ਬਣੇ ਆ ਤੇ ਬਾਬਾ ਜੀ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਾਲਾ ਜੀਵਨ ਆ।
ਹਾਂਜੀ ਗੁਰਪ੍ਰੀਤ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਸਾਡੇ ਪਰਿਵਾਰਕ ਮੈਂਬਰ ਵਾਂਗੂ ਹੀ ਰਹਿੰਦੇ ਆ ਸਾਡੇ ਨਾਲ। ਇਹੋ ਜਿਹੀ ਕੋਈ ਗੱਲ ਅਸੀਂ ਕਦੇ ਸੁਣੀ ਨਹੀਂ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਬਾਕੀ ਚਿੱਟਾ ਵਾਲਾ ਤਾਂ ਉੱਠਦਾ ਹੀ ਗਿਆਰਾਂ ਵਜੇ ਦਾ, ਢਾਈ ਵਜੇ ਗੂੰਜਾਂ ਪਾ ਦਿੰਦੇ ਠਾਠ ਦੇ ਵਿੱਚ। ਹਰ ਰੋਜ਼ ਇਹਨਾਂ ਦਾ ਦੇਖੀਦਾ, ਕੀਰਤਨ ਸੁਣੀਦਾ। ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਨਹੀਂ ਕਦੇ ਦੇਖੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਰਵਿੰਦਰ ਸਿੰਘ ਜੀ ਜੋਨੀ ਸਾਡੇ ਹਰਮਨ ਪਿਆਰੇ ਬਾਬਾ ਜੀ ਹਨ। ਅਸੀਂ ਇਹਨਾਂ ਨਾਲ ਮੁੱਢ ਤੋਂ ਜੁੜੇ ਹੋਏ ਹਾਂ।
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ।
ਜਦੋਂ ਦੇ ਸਾਡੇ ਪਿੰਡ ਵਿੱਚ ਆਏ, ਇਹ ਬਹੁਤ ਵਧੀਆ ਨੇਕ ਇਨਸਾਨ ਹਨ। ਹਰ ਇੱਕ ਨੂੰ ਵਧੀਆ ਵਧੀਆ ਮਿਲਦੇ ਹਨ। ਕੋਈ ਨਸ਼ਾ ਨਹੀਂ ਕਰਦੇ, ਸਿਰਫ ਨਾਮ ਦਾ ਰਸ ਰਸ ਚੜਿਆ ਰਹਿੰਦਾ ਇਹਨਾਂ ਨੂੰ।
ਆਪਣੇ ਪੰਜਾਬ ਦੀ ਕਹਾਣੀ ਆ ਇਹ, ਪੰਜਾਬ ਦੇ ਹਾਲਾਤ ਆ ਜੀ, ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਦਿਨ ਪਰ ਰਾਤ ਕੀਰਤਨ ਕਰਦੇ ਆ, ਸਾਰੀ ਸਾਰੀ ਰਾਤ ਜਾਗਦੇ ਰਹਿੰਦੇ ਆ, ਦਿਨੇ ਵੀ ਤਿੰਨ ਤਿੰਨ ਦੀਵਾਨ ਵੀ ਲਗਾਤਾਰ ਲਾਉਂਦੇ ਆ। ਬਹੁਤ ਵੱਡੀ ਮਹਾਰਾਜ ਦੀ ਕਿਰਪਾ, ਸਾਡੇ ਪਿੰਡ ਨੂੰ ਜੋੜਿਆ ਹੋਇਆ ਕੀਰਤਨ ਦੇ ਨਾਲ। ਅਸੀਂ ਇਹਨਾਂ ਦੇ ਧੰਨਵਾਦੀ ਹਾਂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਮਨ ਸੰਤ ਬਾਬਾ ਰਵਿੰਦਰ ਸਿੰਘ ਜੋਨੀ ਜੀ, ਜਿਸ ਜਿਸ ਦਿਨ ਤੋਂ ਆਏ ਉਸ ਦਿਨ ਤੋਂ ਅਸੀਂ ਇਹਨਾਂ ਦੀ ਸੇਵਾ ਕਰਦੇ ਹਾਂ।
ਕਿਤਨਾ ਬਦਲ ਗਿਆ ਸੰਸਾਰ,
ਉਸ ਦਿਨ ਤੋਂ ਦਵਾਈ ਬੂਟੀ ਦਾ ਸਾਰਾ ਇਲਾਜ ਜੋ ਵੀ ਆ ਉਹ ਦਾਸ ਕਰ ਰਿਹਾ। ਬਿਲਕੁਲ ਨਸ਼ੇ ਵਾਲੀ ਕੋਈ ਗੱਲਬਾਤ ਨਹੀਂ। ਚਿੱਟੇ ਤੋਂ ਤਾਂ ਸੌ ਕਿਲੋਮੀਟਰ ਦੂਰ ਮੰਨ ਕੇ ਚੱਲੋ। ਚਿੱਟੇ ਦਾ ਕੋਈ ਨਾਮੋ ਨਿਸ਼ਾਨ ਨਹੀਂ, ਜੋ ਲੱਗੇ ਇਲਜ਼ਾਮ ਉਹ ਬੇਬੁਨਿਆਦ ਹੈ। ਬਾਬੇ ਦਾ ਕਥਾ ਕੀਰਤਨ ਬਹੁਤ ਵਧੀਆ। ਅਸੀਂ ਸਾਰਾ ਪਰਿਵਾਰ ਇਹਨਾਂ ਨਾਲ ਜੁੜਿਆ, ਮੁੱਢ ਤੋਂ ਅੱਜ ਵੀ ਜੁੜਿਆ। ਇਸ ਤਰ੍ਹਾਂ ਨਸ਼ੇ ਪੱਤੇ ਲਈ ਕੋਈ ਵੀ ਗੱਲ ਨਹੀਂ।
ਮਾੜੇ ਤੇ ਮਾੜੇ ਹਾਲਾਤ ਹੋ ਰਹੇ ਆਪਣੇ।
ਜੇ ਕੋਈ ਕਹਿੰਦਾ ਤਾਂ ਬਹੁਤ ਵੱਡੀ ਭੁੱਲ ਹੈ, ਗਲਤੀ ਹੈ। ਇੱਥੇ ਆਓ, ਸਥਾਨ ਤੇ ਦਰਸ਼ਨ ਕਰੋ, ਸੱਚਖੰਡ ਦਰਸ਼ਨ ਕਰੋ, ਤੁਹਾਨੂੰ ਆਪੇ ਹੀ ਸ਼ਾਂਤੀ ਮਿਲੂ, ਤੁਹਾਨੂੰ ਪਤਾ ਲੱਗ ਜਾਊਗਾ ਵੀ ਨਸ਼ੇ ਪੱਤੇ ਦੇ ਵੀ।
ਜੇ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕਅਪ ਕਰਾਓ, ਜੇ ਚਿੱਟਾ ਇੱਕ ਦਾਣਾ ਵੀ ਚਿੱਟੇ ਦਾ ਨਿਕਲਿਆ ਵੇ ਸਰੀਰ ਵਿੱਚੋਂ, ਤੇ ਦਾਸ ਸਿਰ ਸਿਰ ਦੀ ਸ਼ਰਤ ਲਾ ਰਿਹਾ ਕਿ ਮੇਰਾ ਸਿਰ ਕਲਮ ਕਰ ਦਿਓ।
ਹਾਂਜੀ।
ਪੰਥ ਨੂੰ ਮੈਂ ਕਹਿ ਰਿਹਾ ਵੀ ਮੇਰਾ ਸਿਰ ਕਤਲ ਕਰ ਦਿਓ, ਵੀ ਜੇ ਦਾਸ ਦੇ ਖੂਨ ਵਿੱਚੋਂ ਚਿੱਟੇ ਦਾ ਨਾਮੋ ਨਿਸ਼ਾਨ ਵੀ ਨਿਕਲਿਆ ਵੇ। ਆ ਦੂਸਰੀ ਅੱਗੇ ਸੁਣ ਲਓ ਸਾਰਿਆਂ ਤੋਂ। ਹਾਂਜੀ ਮਾਸਟਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਮੀਤ ਸਿੰਘ ਬਾਬਾ ਰਵਿੰਦਰ ਸਿੰਘ ਜੋਨੀ ਜੀ ਨਾਲ ਦੋ ਹਜ਼ਾਰ ਪੰਜ ਤੋਂ ਜੁੜੇ ਹੋਏ ਆ। ਉਦੋਂ ਮੈਂ ਸਾਬਤ ਸੂਰਤ ਵੀ ਨਹੀਂ ਸੀ, ਬਾਬਾ ਜੀ ਦੀ ਪ੍ਰੇਰਨਾ ਨਾਲ ਦਾੜੀ ਕੇਸ ਰੱਖੇ ਤੇ ਦੋ ਹਜ਼ਾਰ ਚੌਦਾਂ ਵਿੱਚ ਅੰਮ੍ਰਿਤ ਛਕ ਕੇ ਮੈਂ ਗੁਰੂ ਵਾਲਾ ਬਣਿਆ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਬਾਬਾ ਜੀ ਨੂੰ ਬੇਨਤੀ ਕੀਤੀ ਸੀ, ਬਾਬਾ ਜੀ ਤਬਲਾ ਸਿੱਖਣ ਦਾ ਸ਼ੌਂਕ ਆ। ਇਹਨਾਂ ਨੇ ਕੀਰਤਨ ਸਿਖਾਇਆ, ਕੀਰਤਨ ਦੀ ਦਾਤ ਦਿੱਤੀ ਹੈ। ਹੁਣ ਸ਼ਾਮ ਦੇ ਟਾਈਮ ਮੈਂ ਆ ਕੇ ਹਾਜ਼ਰੀ ਭਰਦਾ। ਬੜੀ ਮਿਹਰ ਹੈ, ਸਤਿਗੁਰੂ ਸਤਿਗੁਰੂ ਨੇ ਕਿਰਪਾ ਕੀਤੀ ਹੈ। ਬਾਬਾ ਜੀ ਦੀ ਪ੍ਰੇਰਨਾ ਸਦਕਾ ਨਸ਼ੇ ਪੱਤੇ ਤੋਂ ਦੂਰ ਰਹੇ ਆ, ਆਪਣਾ ਵਧੀਆ ਜੀਵਨ ਗੁਜ਼ਰ ਬਸਰ ਕਰ ਰਹੇ ਆ।
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ।
ਮੈਂ ਟੀਚਰ ਦੀ ਡਿਊਟੀ ਕਰਦਾ ਜੀ। ਬਾਬਾ ਜੀ ਨਾਲ ਸ਼ੁਰੂ ਤੋਂ ਰਹੇ ਆ।
ਆਪਣੇ ਪੰਜਾਬ ਦੀ ਕਹਾਣੀ ਆ ਇਹ, ਪੰਜਾਬ ਦੇ ਹਾਲਾਤ ਆ ਜੀ, ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਕਦੋਂ ਦੇ ਪਾਸੇ ਹੋ ਜਾਂਦੇ, ਪਰ ਅੱਜ ਤੱਕ ਇਹੋ ਜਿਹੀ ਗੱਲ ਨਾ ਦੇਖੀ ਹੈ ਨਾ ਕਦੇ ਸੁਣੀ ਹੈ। ਇਲਜ਼ਾਮ ਲਾ ਦੇਣਾ ਤੇ ਉਹਨੂੰ ਸਾਬਤ ਕਰਨਾ ਬਹੁਤ ਦੂਰ ਦੀਆਂ ਗੱਲਾਂ ਹੁੰਦੀਆਂ ਨੇ ਜੀ। ਸੋਸ਼ਲ ਮੀਡੀਆ ਜ਼ਮਾਨਾ ਸਾਧ ਸੰਗਤ, ਇਹਨੂੰ ਚੰਗੇ ਸੇਧ ਦੇਣ ਲਈ ਵਰਤੀਏ, ਨਾ ਕਿ ਇਹੋ ਜਿਹੀਆਂ ਅਫਵਾਹਾਂ ਫੈਲਾਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਤਨਾ ਬਦਲ ਗਿਆ ਸੰਸਾਰ।
ਦਾਸ ਗੁਰਪ੍ਰੀਤ ਸਿੰਘ ਤਖਾਣਵਾਦ ਤੋਂ, ਜੋ ਬਾਬਾ ਜੋਨੀ ਜੀ ਨਾਲ ਦੋ ਹਜ਼ਾਰ ਪੰਜ ਤੋਂ ਜੁੜੇ ਹੋਏ ਆ। ਇਸ ਘਰ ਤੇ ਅਸੀਂ ਸੰਗੀ ਆ, ਬਾਬਾ ਜੀ ਦੇ ਸੰਗੀ ਆ, ਪਰ ਅੱਜ ਤੱਕ ਅਸੀਂ ਬਾਬਾ ਜੀ ਨੂੰ ਕੋਈ ਨਸ਼ਾ ਕਰਦੇ ਨਹੀਂ ਵੇਖਿਆ। ਬਾਬਾ ਜੀ ਕੋਲ ਆਥਣ ਸਵੇਰ ਅਸੀਂ ਹਾਜ਼ਰੀ ਭਰਦੇ ਆ। ਇਹ ਜੋ ਦੋਸ਼ ਲਾਏ ਆ ਬੇਬੁਨਿਆਦ ਆ। ਇੰਨੀ ਕੁ ਬੇਨਤੀ ਕਰਦੇ ਖੇਮਾ ਜਾਇਕਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾੜੇ ਤੇ ਮਾੜੇ ਹਾਲਾਤ ਹੋ ਰਹੇ
ਹਾਂਜੀ, ਧੋਨੀ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ।
ਬਾਬਾ ਜੀ ਸਾਡੇ ਪਿੰਡ ਦਖਾਣਬੱਦ ਦੋ ਹਜ਼ਾਰ ਪੰਜ ਦੇ ਵਿੱਚ ਆਏ ਆ। ਅਸੀਂ ਬਹੁਤ ਛੋਟੇ ਛੋਟੇ ਹੁੰਦੇ ਸੀ ਉਦੋਂ, ਮੇਰੀ ਵੀ ਕੋਈ ਉਮਰ ਚੌਦਾਂ ਪੰਦਰਾਂ ਸਾਲ ਦੀ ਹੁੰਦੀ ਸੀਗੀ ਤੇ ਮੇਰੇ ਵੀ ਮਤਲਬ ਕਟਿੰਗ ਹੁੰਦੀ ਸੀ। ਤੋ ਬਾਬਾ ਜੀ ਉੱਥੇ ਗੁਰਦੁਆਰਾ ਭਾਈ ਬਾਲਾ ਸਾਹਿਬ ਸਭ ਤੋਂ ਪਹਿਲਾਂ ਆਏ ਸੀ ਤੇ ਚਲੋ ਅਸੀਂ ਇਹਨਾਂ ਦੇ ਨਾਲ ਜੁੜੇ।
ਜੋੜਾ ਰੱਖਿਆ।
ਤੇ ਉਦੋਂ ਬਾਅਦ ਦੇ ਵਿੱਚ ਬਾਬਾ ਜੀ ਨੇ ਸਾਨੂੰ ਕਿਹਾ ਵੀ ਤੁਸੀਂ ਜੂੜਾ ਰੱਖੋ। ਚਲੋ ਮਹਾਰਾਜ ਦੀ ਕਿਰਪਾ ਹੋਈ ਆ ਤੇ ਜੂੜਾ ਰੱਖਿਆ। ਤੇ ਉਸ ਤੋਂ ਬਾਅਦ ਬਾਬਾ ਜੀ ਨੇ ਠਾਠ ਦੀ ਸੇਵਾ ਸੰਭਾਲੀ। ਅਸੀਂ ਉਸ ਤੋਂ ਬਹੁਤ ਟਾਈਮ ਤੋਂ ਇੱਥੇ ਦੀਵਾਨਾਂ ਦੇ ਵਿੱਚ ਵੀ ਹਰ ਸੰਗਰਾਂਦ ਤੇ ਪਹੁੰਚਦੇ ਹਾਂ, ਪਰ ਇਹੋ ਜਿਹੀ ਗੱਲਬਾਤ ਨਾ ਕਿਤੇ ਅੱਜ ਤੱਕ ਸੁਣੀ ਆ, ਨਾ ਕਿਤੇ ਦੇਖਿਆ ਵਾ, ਕਿਉਂਕਿ ਦੇਖੇ ਤੋਂ ਬਿਨੇ ਕੰਨੀ ਸੁਣਿਆ ਤੇ ਅੱਖੀ ਦੇਖੇ ਦਾ ਬਹੁਤ ਫਰਕ ਹੁੰਦਾ ਵਾ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ,
ਸੁਣੀਆਂ ਸੁਣਾਈਆਂ ਗੱਲਾਂ ਜਿਹੜੀਆਂ ਹੁੰਦੀਆਂ ਵਾ ਉਹ ਬੇਬੁਨਿਆਦ ਹੁੰਦੀਆਂ ਵਾ। ਸੋ ਬਦਨਾਮ ਕਰਨਾ ਇੱਕ ਸਾਜ਼ਿਸ਼ ਦੇ ਤਹਿਤ ਆਪਾਂ ਮੰਨਦੇ ਹਾਂ। ਤੇ ਉਹ ਸੋ ਇਹ ਗੱਲਾਂ ਫਾਲਤੂ ਦੀਆਂ ਗੱਲਾਂ ਵਾ। ਰੋਜ਼ ਸਾਡੇ ਕੀਰਤਨ ਦੀ ਸੇਵਾ ਕਰਦੇ ਆ ਬਾਬਾ ਜੀ, ਇੱਥੇ ਦੀਵਾਨ ਲੱਗਦੇ ਆ, ਪੂਰਾ ਰੌਣਕ ਮੇਲਾ ਇੱਥੇ ਸਾਡੇ ਲੱਗਦਾ ਵਾ, ਕੋਈ ਉਹੋ ਜਿਹੀ ਗੱਲ ਨਹੀਂ ਗੀ।
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ।
ਸੋ ਸੰਗਤਾਂ ਨੂੰ ਬੇਨਤੀ ਆ ਕਿ ਭਾਈ ਝੂਠੀਆਂ ਅਫਵਾਹਾਂ ਦੇ ਵਿੱਚ ਨਾ ਆਉਣ।
ਆਪਣੇ ਪੰਜਾਬ ਦੀ ਕਹਾਣੀ ਹੈ ਇਹ, ਪੰਜਾਬ ਦੇ ਹਾਲਾਤ ਅੱਜ ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਸੋ ਇਸੇ ਤਰ੍ਹਾਂ ਬਾਬਾ ਜੀ ਸੇਵਾ ਕਰਦੇ ਰਹਿਣ, ਆਉਂਦੀਆਂ ਜਾਂਦੀਆਂ ਰਹਿੰਦੀਆਂ ਇਹੋ ਜਿਹੀਆਂ ਅਵੀਆਂ ਨਵੀਆਂ, ਤੇ ਮਹਾਰਾਜ ਕਰਨ ਵਾਲਾ ਵਾ, ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋ ਸਾਧ ਸੰਗਤ ਜੀ, ਮੈਂ ਆਪਦੇ ਮੂੰਹੋਂ ਆਪਦੀ ਸਫਾਈ ਨਹੀਂ ਦਿੰਦਾ। ਇਹ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ। ਮੈਂ ਤਾਂ ਬਹੁਤ ਛੋਟਾ ਸੀ, ਮੇਰੇ ਦਾੜ੍ਹੀ ਫੁੱਟਦੀ ਸੀ ਜਦੋਂ ਮੈਂ ਤਖਾਣ ਵੱਧ ਆਇਆ। ਇਹਨਾਂ ਨੇ ਪਾਲਿਆ ਮੈਨੂੰ ਇੱਕ ਕਿਸਮ ਦਾ, ਇਹਨਾਂ ਨੇ ਹੁਣ ਤੱਕ ਸਾਂਭਿਆ, ਪ੍ਰਸ਼ਾਦਾ ਪਾਣੀ ਹਰ ਸੇਵਾ ਨਿਭਾ ਰਹੇ ਆ।
ਕਿਤਨਾ ਬਦਲ ਗਿਆ ਸੰਸਾਰ।
ਮਹਾਰਾਜ ਇਹਨਾਂ ਨੂੰ ਖੂਬ ਚੜ੍ਹਦੀ ਕਲਾ ਬਖਸ਼ਣ, ਕਿਉਂਕਿ ਅਸੀਂ ਗੁਰੂ ਘਰੇ ਖੜ ਕੇ ਇਹ ਬਿਆਨ ਦੇ ਰਹੇ ਹਾਂ, ਇਹਦੇ ਵਿੱਚ ਕੋਈ ਝੂਠੀਆਂ ਗੱਲਾਂ ਨਹੀਂ ਹੈ। ਇਹੀ ਬੇਨਤੀ ਹੈ। ਵਾਹਿਗੁਰੂ ਜੀ ਕਾ।